ਅੱਜ ਸਥਾਨਕ ਅੰਪਾਇਰ ਹੋਟਲ ਵਿਖੇ ਰੋਟਰੀ ਕਲੱਬ ਮਲੇਰਕੋਟਲਾ ਵੱਲੋਂ ਰੋਜ਼ਾ ਅਫਤਾਰੀ ਦਾ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਰੋਟਰੀ ਕਲੱਬ ਦੇ ਪ੍ਰਧਾਨ ਵੀ ਰਹਿਬਰ ਸਪੋਰਟਸ ਦੇ ਐਮਡੀ ਮੁਹੰਮਦ ਖਾਲਿਦ ਨੇ ਆਏ ਮਹਿਮਾਨਾਂ ਦਾ ਸਵਾਗਤ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਰੋਟੇਰੀਅਨ ਸ਼੍ਰੀ ਅਮਜਦ ਅਲੀ ਸੋਹਰਾਬ ਨੇ ਦੱਸਿਆ ਕਿ ਰੋਟਰੀ ਕਲੱਬ ਦਾ ਮਕਸਦ ਸਾਰੇ ਭਾਈਚਾਰਿਆਂ ਨੂੰ ਆਪਸ ਦੇ ਵਿੱਚ ਇਕੱਠਾ ਕਰਨਾ ਅਤੇ ਉਹਨਾਂ ਵਿੱਚ ਪਈਆਂ ਦੂਰੀਆਂ ਨੂੰ ਖਤਮ ਕਰਨਾ ਅਤੇ ਰੋਜ਼ਾ ਅਫਤਾਰੀ ਦਾ ਇਹ ਪ੍ਰੋਗਰਾਮ ਇਸ ਮਕਸਦ ਨੂੰ ਪੂਰਾ ਕਰਨ ਦਾ ਇੱਕ ਵਧੀਆ ਵਸੀਲਾ ਹੈ। ਜਦੋਂ ਕਿ ਮੁਹੰਮਦ ਖਾਲਿਦ, ਮੈਨੇਜਿੰਗ ਡਾਇਰੈਕਟਰ ਰਹਿਬਰ ਸਪੋਰਟਸ ਨੇ ਇਸ ਮੌਕੇ ਤੇ ਕਿਹਾ ਕਿ ਕਿਸੇ ਵੀ ਇਨਸਾਨ ਦਾ ਰੋਜ਼ਾ ਖੁਲਵਾਉਣਾ ਬਹੁਤ ਵੱਡੇ ਪੁੰਨ ਦਾ ਕਾਰਨ ਬਣਦਾ ਹੈ। ਇਸੇ ਦੇ ਮੱਦੇਨਜ਼ਰ ਉਕਤ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਅਤੇ ਆਉਣ ਵਾਲੇ ਸਾਲਾਂ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ।
ਠੀਕ ਹੈ। ਅੱਜ ਅੰਪਾਇਰ ਹੋਟਲ 'ਚ ਰੋਜ਼ੇ ਖੁਲਾਏ ਗਏ ਨੇ, ਕਿਹਦੇ ਵੱਲੋਂ ਖੁਲਾਏ ਗਏ ਹਨ?
ਅੱਜ ਅੰਪਾਇਰ ਹੋਟਲ 'ਚ ਰੋਟਰੀ ਕਲੱਬ ਮਲੇਰਕੋਟਲਾ ਵੱਲੋਂ ਖੁਲਾਏ ਗਏ ਨੇ ਔਰ ਅਸੀਂ ਭਾਈਚਾਰੇ ਦੇ ਮੱਦੇਨਜ਼ਰ ਰੱਖਦੇ ਹੋਏ ਕਿ ਮਲੇਰਕੋਟਲੇ ਇੱਕ ਭਾਈਚਾਰਾ ਸਾਂਝਾ ਚੱਲਦਾ ਰਹੇ ਔਰ ਰੋਟਰੀ ਕਲੱਬ ਦਾ ਮੇਨ ਮਕਸਦ ਵੀ ਇਹੀ ਹੈ ਕਿ ਆਪਸਦਾਰੀ, ਭਾਈਚਾਰਾ, ਮੇਲ ਮਿਲਾਪ ਰਵੇ ਔਰ ਅਸੀਂ ਉਹਦੇ ਨਾਲ ਹੀ ਲੋਕਾਂ ਨੂੰ ਲੈ ਕੇ ਚੱਲਦੇ ਹਾਂ। ਇਸ ਮਕਸਦ ਖਾਤਰ ਅਸੀਂ ਅੱਲਾਹ ਦੇ ਨਬੀ ਨੂੰ ਸਾਡੀ ਸੁੰਨਤ ਵੀ ਹੈ ਕਿ ਰੋਜ਼ਾ ਅਫਤਾਰੀ ਅਸੀਂ ਕਰਾਈ ਹੈ। ਸਵਾਬ ਦੀ ਵੀ ਸਾਡੀ ਨੀਅਤ ਹੈ ਕਿ ਅਸੀਂ ਜਿਹੜਾ ਫੰਕਸ਼ਨ ਕਰਨਾ ਹੈ, ਸਭ ਭਾਈਚਾਰੇ ਨਾਲ ਹੈ, ਆਪਸ ਵਿੱਚ ਮੇਲ ਮਿਲਾਪ। ਇਨਸ਼ਾਅੱਲਾ ਅਸੀਂ ਆਉਣ ਵਾਲੇ ਸਾਲ ਫਿਰ ਵੀ ਕਰਦੇ ਰਵਾਂਗੇ।
ਅਮਜਦ ਸਾਹਿਬ, ਰੋਜ਼ਾ ਅਫਤਾਰੀ ਰੋਟਰੀ ਕਲੱਬ ਵੱਲੋਂ ਕਰਾਈ ਜਾ ਰਹੀ ਹੈ, ਹਰ ਸਾਲ ਦੀ ਗੱਲ ਕਰਦੇ ਹਾਂ। ਇਹਦੀ ਅਹਿਮੀਅਤ ਬਾਰੇ ਥੋੜ੍ਹਾ ਜਿਹਾ ਦੱਸੋ।
ਰੋਟਰੀ ਇੰਟਰਨੈਸ਼ਨਲ ਜਿਹੜੀ ਤੇ ਦੋ ਸੌ ਮੁਲਕਾਂ ਤੋਂ ਜ਼ਿਆਦਾ ਜਗ੍ਹਾ ਹੈ ਔਰ ਇਹਦੇ ਤਕਰੀਬਨ ਬਾਰਾਂ ਲੱਖ ਬਾਰਾਂ ਲੱਖ ਮੈਂਬਰ ਤੋਂ ਜ਼ਿਆਦਾ ਮੈਂਬਰ ਨੇ। ਜਿਹੜੀ ਇਸ ਟਾਈਮ ਲੇਟੈਸਟ ਸਪਿਰਿਟ ਹੈ ਰੋਟਰੀ ਦੀ, ਉਹ ਇਹ ਹੈ ਕਿ ਜਿੱਥੇ ਵੀ ਭਾਈਚਾਰਾ ਪ੍ਰਮੋਟ ਹੋ ਸਕਦਾ ਹੋਵੇ, ਉਹਨੂੰ ਕਰਨ ਦੀ ਕੋਸ਼ਿਸ਼ ਕਰੋ। ਉਹਨੂੰ ਡੀ ਈ ਆਈ ਕਹਿੰਦੇ ਨੇ, ਬਹੁਤ ਲੰਬਾ ਐਕਸਪਲੇਨੇਸ਼ਨ ਉਹਦਾ। ਅਸੀਂ ਉਹਦੇ ਵਾਸਤੇ ਸੈਮੀਨਾਰ ਵੀ ਕਰਦੇ ਹਾਂ। ਜਿਹੜਾ ਫੰਕਸ਼ਨ ਅਸੀਂ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਜਿਹਦੇ 'ਚ ਹਰ ਧਰਮ ਦੇ ਬੰਦੇ ਸ਼ਾਮਲ ਕੀਤੇ ਜਾਣ ਔਰ ਰੋਜ਼ਾ ਅਫਤਾਰ ਵੀ ਉਹਨਾਂ 'ਚੋਂ ਇੱਕ ਹੈਗਾ।